ਹੁਣ ਗਾਹਾਂ ਵੀ ਮਿਲਿਆ ਹੈਗੀ ਬੜੀ ਮੋਟੀ।
ਸਹੀ ਸਹੀ ਕਹਿ ਉਹ ਨਾ।
ਉਹ ਬਾਜੀ ਲੈਣਾ ਜਰਾ ਕੋਈ ਪਕਾਰ ਨਹੀਂ ਮਾਰੀ।
ਲੈ ਬਾਈ, ਕਿਹੜੇ ਕਿਹੜੇ ਬੱਕਰੇ?
ਅੱਛਾ ਜੀ। ਇੱਕ ਤਾਂ ਖੜਾ ਲਾਲ ਜਿਹਾ, ਇੱਕ ਉਹ ਡੱਬਾ ਜਿਹਾ, ਇੱਕ ਉਹ ਪਿੱਛੇ ਹੀ ਨੇ ਬੱਕਰੇ।
ਇਹਦਾ 30 ਦੇ ਕਹਿੰਦਾ ਭਾਈ।
ਹੈ?
30,000 ਦੇ 10 10 ਨੂੰ।
ਉਹ ਬੱਕਰਾ ਦੇਖ ਕੇ ਜਿਹੜਾ ਉਹਦੇ ਨਾਲ ਵਿੱਚ ਚੜ ਜਾ ਤੂੰ।
ਚੱਲ ਇੰਦੀ 20 ਦੇ ਨਾਲ ਭਾਰੀ ਬੱਕਰਾ ਖੜਾ।
ਸਹੀ ਰੇਟ ਲਾਓ, ਲੈ ਜਾਓ।
ਸਹੀ ਲਾਇਆ ਵੀਰੇ, ਕੱਚੀ ਗੱਲ ਨਹੀਂ ਕਰੀ। ਕਹਿ ਕੇ ਨਹੀਂ ਜਾਂਦੇ, ਪੈਸੇ ਗਿਣ ਲਾ।
ਤੈਨੇ ਕਿੰਨੇ ਕਿਹਾ ਵੀਰੇ?
20,000।
ਉਹ 22,000 ਦੇ ਲੈਣੇ ਨੇ ਬਾਈ ਯਾਰ।
ਨਹੀਂ ਚਾਚਾ।
ਛੱਡ ਖੜ ਜਾ, ਬਾਈ ਦੇ ਲੈਣੇ ਨੇ।
ਨਹੀਂ ਚਾਚਾ।
ਬਾਈ ਦੇ ਤਾਂ ਲੋੜ ਹੈ ਯਾਰ।
15 15 ਦਾ ਪਿਆ ਹੋਇਆ ਵੀਰੇ ਬੱਕਰਾ ਇਹ।
ਹਾਂਜੀ?
15 ਦਾ ਬੱਕਰਾ।
ਐਂ ਕਰ ਬਾਬੇ, ਇਹ ਤੂੰ ਭਾਈ ਮੈਨੂੰ 12 ਹੀ ਫੜਾ, ਫੋਨ ਦਵਾ ਦੇਣਾ।
ਨਹੀਂ ਨਹੀਂ ਨਹੀਂ, ਅਸੀਂ ਤੇ ਲੈ ਕੇ ਤਾਂ ਬਹੁਤ ਮਹਿੰਗੇ ਆਏ।
ਮਹਿੰਗੇ ਆਏ ਤੇ ਵੀਰੇ, ਸਾਨੂੰ ਝੂਠ ਨਹੀਂ।
ਤੁਹਾਨੂੰ ਕਿਸੇ ਚੇਪੀ ਵੱਡੀ ਲਾਤੀ ਯਾਰ।
ਨਹੀਂ ਨਹੀਂ, ਚੇਪੀ ਨਹੀਂ ਲਾਈ ਯਾਰ, ਤੂੰ ਸਮਝਿਆ ਨਹੀਂ ਵੀਰੇ, ਚੇਪੀ ਨਹੀਂ ਲਾਈ ਸਾਨੂੰ ਚੌਏ ਇੰਨਾ ਦੀ ਬਠਿੰਡੇ
ਫਿਰ ਆਹ ਫਿਰ ਚੇਪੀ ਇੱਕ ਨਹੀਂ ਲੱਗ ਗਿਆ, ਚੌ ਚ ਲੱਗਦੀ ਆ।
7-7 ਹਜ਼ਾਰ ਦਿੱਤਾ ਸੀ, ਦੋ ਦੋ ਮਹੀਨੇ ਦੇ ਬੱਚੇ ਲਏ।
ਚੌ ਚ ਲੱਗਦੀ ਆ।
7,000 ਦੇ ਦੋ
ਠੀਕ ਹੈ, 6-7 ਮਹੀਨੇ ਹੋ ਗਏ ਨੇ ਜਾਨ ਬਣੇ ਚ ਮਹਿੰਗੇ।
ਜਾਂ ਤੁਸੀਂ ਮਗਰ ਚੱਕਦੇ ਮਗਰੋਂ ਮਹਿੰਗੇ ਜਾਂਦੇ, ਉਹ ਵੀ ਨਸਲ ਮਹਿੰਗੀ ਬਣ ਜਾ ਤਾਂ ਨਸਲ ਮਹਿੰਗੀ ਹੈ।
ਦੇਸੀ ਨਸਲ।
ਦੇਸੀ ਆ। ਨਾ ਨਾ, ਲਿਆਤੀ ਤਾਂ ਉੱਥੇ।
ਸਾਨੂੰ ਚੌਥੀ ਬੰਦਾ ਲਾਏਗਾ, ਸਾਨੂੰ ਇਹ ਆਗੜ।
ਹਾਂ।
ਆਈ ਹਾਂ ਆਈ।
ਆ ਬਾਬਾ ਹੁਣ ਗਾਣੇ ਤੇ ਆਇਆ।
ਹੁਣ ਲੱਭਾ ਚੌਥੀ ਉਹ ਬੱਕਰਿਆਂ ਦੇ ਬੱਕਰਿਆਂ
ਬਾਈਆਂ ਕੋਲੋਂ ਢਿੱਡ ਲੁਕਿਆ ਨਾ।
ਹਾਂ, ਚੋ ਚੋ ਦੇ ਵਿੱਚ।
15 15,000 ਦੇ।
ਇਹਨਾਂ ਨੂੰ ਤੇਰੇ ਵਾਲੀ ਵੀ ਕੱਢ ਲਾ।
ਆ ਚੱਲੀਏ।
ਨਹੀਂ ਬਾਬਾ ਬਾਈ,
ਸਾਡੇ ਨਾਲ ਕਾਰੀਗਰ ਆ।
ਉਹ ਪਹਿਲਾਂ ਮਹਿੰਗੇ ਚੱਕ ਲਿਆ ਮਗਰੀ।
ਲਾਣੇਦਾਰ, ਇਹ ਮੀਟ ਤੇ ਵਿਕਣਾ ਬੱਕਰੇ, ਜਦ ਮਰਜ਼ੀ ਵੇਚ ਲਈ।
ਹੁਣ ਵਜਨ ਤੇ ਵਿਕਣਗੇ, ਮੈਂ ਮੀਟ ਤੇ ਬਸ।
ਉਹ ਸੋਹਣੇ ਦੀ ਗਏ।
ਹਿਸਾਬ ਨਾਲ ਲੈ ਜਾਓ, ਅਸੀਂ ਕਦੋਂ
ਵਜਨ ਦੀ ਪੈਸੇ ਲਾਇਆ ਵੀਰੇ, ਆਪਾਂ ਕਿਹੜਾ ਰੱਖਣੇ, ਆਪਾਂ ਹੀ ਵੇਚਣੇ ਆ।
ਨਹੀਂ ਉਹ ਨਹੀਂ, ਉਹ ਸੋਹਣੇ ਦੇ ਨਾ ਲੈ ਲੈ ਯਾਰ।
ਹੁਣ ਕੀ ਗੰਦੇ ਹੋ ਗਏ?
ਜਦ ਬੱਚੇ ਹੁੰਦੇ ਨੇ ਜਦ ਸੋਹਣੇ ਲੱਗਦੇ।
ਬਾਬੇ ਦੇ ਦੋ ਵਧੀਆ।
ਢੱਡੀ ਬਹੁਤ ਬੜੇ ਬੜੇ ਬਣੇ ਹੁਣ ਤਾਂ।
ਸਾਰੇ ਮੰਨਦੇ ਹੁਣ ਕਰੀਏ ਕੀ ਯਾਰ।
ਦੇ ਕੇ ਭਰਾ ਯਾਰ, ਵਧੀਆ ਮੁੱਲ ਲਾ ਦੇਣਾ ਨੇ
ਇਹਨਾਂ ਦੀ ਮਸ਼ੀਨ ਕਿਸੇ ਦੇ ਨਹੀਂ ਲੱਗੀ, ਬੁੱਕ ਦੇ ਹੋਣਗੇ ਤਾਂ ਬੱਬ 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 ਕਰਦੇ ਹੋਣਗੇ ਵੀ ਹਟ।
ਹਾਂ, ਇੱਕੋ ਡੱਬਾ।
ਉਹ ਪਰਾਂ ਖੜਾ।
ਉਹ ਪ੍ਰੈਕਟੀਕਲ ਹੀ ਨੇ ਗੱਲੇ।
ਠੀਕ ਆ।
ਤੈਂ ਕਿੰਨੇ ਪੈਸੇ ਬੱਕਰਿਆਂ ਦੇ ਮੰਗੇ ਨੇ?
ਇਹਨੇ ਮੈਂ ਕਿਹਾ 30,000।
35,000।
ਤੂੰ ਮੈਨੂੰ 30 ਦੇ ਬਾਅਦ ਦੇ ਦੇ ਉੱਥੇ ਬਾਈ।
30 ਦੇ 30 ਦੇ ਲੈ ਜਾ ਬਾਈ।
ਇਹਨੇ 30 ਦੇ ਕਿਹਾ ਵੀ ਬਾਈ, ਝੂਠ ਨਹੀਂ ਵੱਢਣਾ ਹੈਗਾ ਜ਼ਿੰਦਗੀ ਯਾਰ। ਮੈਂ ਲੱਗਦਾ 22,000 ਰੁਪਏ ਇਹ ਲੈਂਦੇ ਸੀਗੇ।
ਇਹ ਹਟ ਗਏ ਹੁਣ।
ਇਹ ਪਿੱਛੇ ਹਟ ਗਏ। ਹੁਣ ਤਾਂ ਆਹ ਲੈਂਦਾ ਬਾਈ, ਟੋਪੀ ਵਾਲਾ ਆਹ ਲੈਂਦਾ ਹੈ। ਨਾ ਹੁਣ ਦੇਣੇ ਕਿੰਨੇ ਨੇ ਬਾਈ? ਰਾਹ ਪਾ ਯਾਰ।
30,000 ਦੇ ਲੈ।
ਸਹੁੰ ਹੈ?
ਦੇਖ ਕੇ ਦੇ ਦੇ।
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ। ਤੇਰੀ ਸਹੁੰ ਨਹੀਂ 30 ਤੇ ਯਾਰ।
ਉਹ ਯਾਰ ਸੌ ਸੌ ਕਾਦੀ
ਚੱਲ ਮਾੜਾ ਮੋਟਾ।
ਮਾੜਾ ਮੋਟਾ ਕਰ।
ਨਾ ਅਸੀਂ ਸੌ ਕਦੇ ਖਾਧੀ ਆ, ਨਾ ਅਸੀਂ ਸੋਚਿਆ। ਠੀਕ ਹੈ ਭਾਈ, ਸੌ ਸੌ ਵਾਲੀ ਗੱਲ ਨਹੀਂ ਜਾ, ਲਾਣੇਦਾਰ ਨੇ ਕਹਿਤੀ।
ਉਹ ਇੰਨਾ ਬੜਾ ਕਰ ਲਾ।
ਇੱਥੇ ਕੰਮ ਹੁੰਦਾ ਇੱਥੇ ਮੰਡੀ ਦੇ ਵਿੱਚ ਵੀ ਇੱਕ ਬੰਦਾ ਖੜਾ, ਦੂਜਾ ਸੌਦਾ ਕਰੂਗਾ।
ਨਹੀਂ, ਇੱਥੇ ਗੰਦ ਪਊਗਾ।
23,000 ਬੱਕਰੇ ਦੇਣੇ, 24 ਦਈਏ ਪੂਰੇ 25 ਦੇ ਬੱਕਰੇ ਲਾ ਯਾਰ।
ਬਸ ਬਸ ਬਸ।
ਪਾ ਹੁਣ ਉਹਨੂੰ ਵੀ ਪੁੱਛ ਲਾ।
25 ਪਿਆ।
ਉਹਨੇ 1000 ਘੱਟ ਕਹਿਤਾ ਬਾਈ ਨੇ, 29 ਦੇ ਲੈ ਜਾ।
ਅਜੇ ਆਪਾਂ 25 ਦੇ ਗਾਹਕ ਵੀ ਆਹ ਬੰਦਾ ਜੇ ਲਾਉਣੇ ਬੱਕਰੇ ਲਾ ਦੇ ਤਾਂ ਪੈਸੇ ਗਾਣਾ।
ਚਲੋ ਬਸ।
ਹੋ ਜੀ।
ਠੀਕ ਆ।
ਫਿਰ ਉਹਨੇ ਕੱਚੇ ਕਰਨ ਦਾ ਫਾਇਦਾ ਕੋਈ ਨਹੀਂ ਯਾਰ।
ਇਹਨੇ ਵਿਚਾਰੇ ਨੇ ਕਹਾ ਇੰਨਾ ਕਰਕੇ ਵੇਚਣਾ ਹੈ।
ਤਾਂ ਠੋਕਦਾ ਮੇਰੇ ਕਰਕੇ ਨੇ ਜਾਣ ਕੇ।
ਨਹੀਂ ਨਹੀਂ।
ਰੋਟੀ ਕਰਕੇ।
ਹੋਰ ਹੁਣ
ਚੱਲ ਹੁਣ ਤਾਂ ਚਾਹੇ ਠੋਕਤਾ
ਠੋਕਦਾ ਚਾਹੇ ਕੁਛ।
ਜੇ ਨਾ ਦੇ ਯਾਰ।
ਖੜੇ ਆ ਫਿਰ ਆਪਾਂ ਤਾਂ।
ਤੇਰੇ ਪੱਲੇ
ਖੜ ਜਾ ਜੇ ਨਹੀਂ, ਜੇ ਤੂੰ ਬੜਾ ਬਾਗਾ ਹੋਰ ਲੈ ਜੂਗੀ।
ਮੈਂ ਤਾਂ ਖੜਾ ਹੁਣ ਜਦ ਨੇ ਲਾਤਾ ਲਾਤਾ ਸਹੀ।
ਇਹਦਾ ਕਹਿੰਦਾ ਯਾਰ ਮੇਰੀ ਸੋਹਣੀ ਸੋਹਣੀ 30 30 ਕਰੀ ਜਾਂਦਾ ਯਾਰ।
ਵੀ ਹਲੇ ਚੀਜ਼ ਆ।
ਪਰ ਇਹਦੇ ਜਾ ਕੇ ਪੁੱਛ ਲੈ ਹੁਣ ਉਹਨੂੰ ਲਵੇ ਤਾਂ ਹੋਇਆ
ਬੱਬਾ ਬਾਈ ਦਈਏ ਪੈਸੇ 25,000।
ਕਿੰਨੇ ਪੁੱਛ ਲੈ ਲਵੇ ਹੋਇਆ।
ਬੱਕਰੇ ਬੱਕਰਿਆਂ ਦਾ।
25।
ਹਾਂ।
28 ਦੇ ਦੇ ਲੈ ਜਾ।
ਆ ਖੜਾ ਬਾਈ, ਇਹ ਤੂੰ ਕਹਾ ਮੈਂ ਪੈਸੇ ਮੈਂ ਬਾਪੇ।
ਇੰਨੇ ਠੋਕਦੇ ਨੇ ਦੱਸ।
ਆ ਫੜਾ ਯਾਰ ਸਾਈ ਤਾਂ ਦੇ।
ਸਹੀ ਸਹੀ ਗੱਡੀ ਬਾਈ।
ਦੇ ਸਾਦੇ।
ਹੁਣ ਗੱਲ ਤਾਂ ਦੇਖ ਲੈ ਕਿਵੇਂ ਹੋਈ ਹੈ ਇਹ।
ਹਾਂ।
ਉਹ ਠੀਕ ਹੈ, ਮੁੱਲ ਫੁੱਲ ਲਾਇਆ।
ਹਾਂ ਤੇਰਾ।
ਲਾਇਆ ਠੋਕ ਕੇ ਉਹਨਾਂ ਨੇ ਲਾਤਾ ਵੀ ਚੱਲ ਅਸੀਂ ਪਿੱਛੇ ਨਹੀਂ ਹਟਣਾ ਬਸ।
ਕਿੰਨੇ ਨੇ ਪੈਸੇ?
ਹਾਂ।
ਫੜਤਾ ਫੜ ਕਹਾਂਗੀ 25.5 ਦੇ ਹੋ ਗਏ ਯਾਰ।
ਇਹ ਰੱਖ।
ਸਾਡੀ ਨਾ ਕਰੀ ਤੂੰ।
ਉਹ ਬਸ।
ਜੱਟ ਭਾਈ ਨੇ ਜੱਟ
ਵਿਚਾਰਿਆਂ ਨੇ ਦੁਕਾਨ ਤੇ ਕੱਟਣੇ ਨੇ।
ਨਾ ਤੰਨ।
ਕੱਟਣੇ ਨੇ 700 ਰੁਪਏ ਕਿਲੋ ਦਿੰਦਾ।
ਪਾਨੂੰ ਦਿੰਦਾ।
ਸਾਤੋਂ 600 ਨੂੰ ਲਿਆ ਜਿੰਨਾ ਮਰਜ਼ੀ ਕੋਲ ਗੱਲ ਕਰ। ਕਿੰਨਾ ਇਹੀ ਲੈ ਲਈ।
ਇਹੀ ਲੈ ਲਈ।
25.5 ਲਾਤਾ।
ਸਾਤੋਂ ਹੀ ਲੈ ਲਈ।
ਉਹ ਬਾਈ ਗਿਆਨੀ ਉਹ ਫੜਾ ਦੇ, ਵਧੀਆ ਰਹੇਗਾ।
ਕਾਰੇ ਕਰਿਓ।
ਇਹਨਾਂ ਦਾ ਬੋਲ, ਪੱਠਾਂ ਦਾ ਬੋਲ, ਤੂੰ ਕੀ ਲੈਣਾ?
ਸਾਰਿਆਂ ਦੀ ਹੋ ਜੂ, ਆ ਤਾਂ ਫੜ ਲੈ।
ਓਏ ਯਾਰ ਪੈਸੇ ਘੱਟਣੇ ਵੀਰੇ ਯਾਰ ਨੂੰ ਪਰਤਾ ਵੀ ਨਹੀਂ ਖਾਂਦਾ, ਮੇਰੇ ਬੰਦੇ ਦੇ ਪੈਸੇ ਵੀ ਨਹੀਂ ਪੂਰੇ ਹੋ ਰਹੇ।
ਬਾਈ ਉਰੇ ਆ ਬਾਈ, ਬੰਦੇ ਪੈਸਾ ਬੂਗੇ ਕਿਸੇ ਨਹੀਂ ਪੂਰੇ ਹੁੰਦੇ।
ਤੂੰ ਐ ਨਹੀਂ ਪੂਰੇ ਹੁੰਦੇ।
ਡੇਢ ਵਧੀਆ ਪੈਸੇ ਲੱਗ ਗਏ ਬਾਈ ਸੋਹਣੇ ਵੀਰਾ।
ਕਿਹੜੇ ਚੈਨਲ ਤੇ ਪਾਏ ਵੀਡੀਓ ਮੈਨੂੰ ਦੱਸ।
ਤੈਨੂੰ ਗੱਲ ਮੰਨਣੀ ਪਊ, ਜਿਹੜਾ ਹੋਇਆ ਸਿਆਣਾ ਫਿਰ ਬਾਈ ਜੀ ਬੋਲ ਲੈਣਾ ਨਹੀਂ ਖੜੇ ਰਹਿਣਗੇ। 26,000 ਦੇ ਹੋ ਗਏ ਯਾਰ।
ਮਾਰ ਥਾਪੀ।
ਰੱਖ।
ਚੱਕ ਵੱਜ ਗਈ।
ਉਹ ਯਾਰ ਮੈਂ ਕੜ ਕੜ ਕਰੀ ਜਾਂਦਾ ਯਾਰ।
ਦੇ ਪੈਸੇ।
ਦੇ ਪੈਸੇ ਦੇ।
ਉਹ ਪਰਾਂ ਉਹ ਕਰ ਬੱਕਰੇ ਦਾ ਫੜ ਕੇ ਪਰਾਂ ਹੋ ਜਾ।
ਹੈਂ ਨਾ ਤੇਰੇ ਸਾਹਮਣੇ ਨਾ।
ਬੱਕਰੇ ਬੱਕਰੇ ਹੋਏ ਨੇ ਤੈਨੂੰ।
ਨਾ ਬਾਈ ਹੁਣ ਮੈਨੂੰ ਮਨਾ ਖੁਸ਼ ਕਰ ਜਾਏਗਾ ਬਾਈ ਬਣ ਕੇ।
ਸਾਨੂੰ 100 ਰੁਪਿਆ ਨਹੀਂ
ਬੱਕਰਾ ਗਾ ਬਾਈ।
ਕਰਕੇ ਲੈ ਲੈ ਯਾਰ।
ਸਾਲ ਸਾਲ 7-8 ਮਹੀਨਿਆਂ ਦੇ ਨੇ, 2 ਮਹੀਨੇ ਦੇ ਪਹਿਲਾਂ ਦੇ।
ਜਦ ਤੁਸੀਂ ਸੋਹਣੇ ਕਰਕੇ 26,000 ਦੇ ਹੋਏ ਨੇ।
13 13 ਹੁਣ ਸਾਰੇ ਦੇ ਤੇਰਾ ਤੇਰਾ 8-8000 ਦਾ ਬਹਿ ਗਿਆ ਫਿਰ।
ਹਾਂ ਪੈਸੇ ਲੱਗਣ ਕਹੋ ਜੀ, ਇਹਦਾ ਮਾਰ ਬਾਬਾ ਕਰੇ ਯਾਰ ਆਪਾਂ ਕਹਿੰਦੇ।
ਇਹਦਾ ਵੀ ਕਰਾ ਦੇ।
ਉਹਦਾ ਫਾਇਦਾ ਕੀ ਆ?
ਹਾਂ ਜੀ, ਫੰਡਰ ਸਮਝ ਕੇ ਲਵੋ ਦੱਸ ਭਾਈ।
ਜਾਇਜ਼ ਦੇ ਮੰਗੀ ਯਾਰ। ਨਹੀਂ ਮੈਂ ਨਹੀਂ ਕਹਿੰਦਾ ਹੈਗਾ, ਤੂੰ ਆਪਣੀ ਮਰਜ਼ੀ ਨਾਲ ਨਾ।
ਕਹਿਣਾ ਤਾਂ ਪੈਣਾ ਤੈਨੂੰ।
ਇਹਦਾ ਬਾਅਦ ਚ ਕਹਾਂਗੇ ਫਿਰ, ਮੱਥਾ ਬਾਅਦ ਚ ਮਾਰਨਾ ਉਹਦਾ ਫੋਨ।
ਤੁਸੀਂ ਦੱਸੋ ਕਿੰਨੇ।
ਲੋ ਬਈ ਤੂੰ ਨਾ ਬਣਾ ਪਹਿਲਾਂ ਦਾ ਉਹ ਫਿਰ ਮੈਂ ਸਹੀ ਮੈਨੂੰ ਫੜਾ ਦੂੰ, ਉਹ ਮੈਂ ਜਾ ਖੁਦੂੰਗਾ।
ਆ ਪਟਿਆਲੇ Nott ਲੈ ਲਿਆ ਫਿਰ ਕਹਿਣਗੇ ਮੇਰੇ ਆਏ ਤੈਨੂੰ।
ਬਾਹਰ
ਉਹ ਬੰਨ ਤਾਂ ਲਓ, ਸਾਵੇਂ ਤਾਂ ਖੜ ਜਾਓ।
ਖੜ ਜਾ ਸ਼ਾਮ ਨੂੰ ਕੀ।
ਉਹ ਧੁੱਪੇ ਆ।
ਨਹੀਂ, ਤੂੰ ਖੜ ਜਾ।
ਉਹ ਤੂੰ ਸਾਵੇਂ ਖੜ ਜਾ ਚਾ।
ਧੁੱਪੀ ਲੋਟ ਹੈ।
ਯਾਰ ਸਰਪੰਚਾ।
ਧੁੱਪੀ ਲੋਟ ਹੈ ਤੂੰ ਨਾ।
7000 ਦੇ।
ਮੈਂ ਤੁਹਾਨੂੰ ਸਹੀ ਦੱਸਿਆ, ਮੈਂ
ਕਿੰਨੇ ਪੈਸੇ ਕਿਹਾ?
ਇਹਨੇ 15,000 ਰੁਪਏ ਕਿਹਾ, ਇਹਨੇ ਹੱਥੋਂ ਲਾਇਆ ਹੈ।
ਗਲਤ ਤਾਂ ਨਹੀਂ ਮੰਗਿਆ।
ਉਹ ਫੰਡਰ ਬੱਕਰੀ।
ਨਹੀਂ ਨਹੀਂ, ਤਾਜੀ ਸੂਈ ਵੀ ਆ, ਥੋੜੇ ਦਿਨ ਹੀ ਹੋਏ ਸੂਈ ਨੂੰ। ਬੱਚਾ ਮਰ ਗਿਆ ਇਹਦਾ।
ਲੰਘ ਕੇ ਮਾਰਦੀ ਹੈ।
ਹੈਂ?
ਲੰਘ ਗਿਆ।
ਉਹ ਤਾਂ ਰੱਸੀ ਬੰਨ ਲਈ ਉੱਥੇ ਮੋਟਰਸਾਈਕਲ ਤੇ ਧਰ ਕੇ ਲਿਆਈਆਂ, ਲੰਗ ਨੂੰ ਤਾਂ ਕੁਝ ਨਹੀਂ ਹੋਇਆ। ਰੱਸੇ ਉਹਦੇ ਲੱਤਾਂ ਬੰਨ ਕੇ ਲਿਆ ਕੇ ਮੋਟਰ।
7.5 ਦੀ ਬੱਕਰੀ ਹੋਈ ਯਾਰ।
ਨਹੀਂ ਚਾਚਾ, ਕਾਹਨੂੰ ਚਾਚਾ ਜੀ, ਕਿੰਨੇ ਦੀ ਹੈਗੀ ਆ ਉਹਨੇ ਦੇ ਸਹੀ ਸਹੀ ਰੇਟ ਲਾ, ਕਿੰਨੇ ਦੀ ਹੈਗੀ ਆ। ਤੂੰ ਵੀ ਨਿਆਣਾ ਨਹੀਂ ਤੇ ਸਾਰੀ ਉਮਰ ਮੰਡੀਆਂ 'ਚ ਘੁੱਕਦੇ ਨੂੰ ਹੋ ਗਏ ਤੈਨੂੰ, ਮੈਨੂੰ ਵੀ ਪਤਾ ਵੀ ਕੀ ਗੱਲ ਆ, ਕਿਉਂ ਵੀ ਮੈਂ ਵੀ ਜਵਾਕ ਨਹੀਂ ਹੈਗਾ ਗਾ।
ਥੱਲੇ।
ਕਿੰਨੇ ਸਹੀ ਸਹੀ ਰੇਟ ਲਾ ਵੀ ਕਿੰਨੇ ਦੀ ਆ ਚੀਜ਼, ਕਿਉਂ ਜੀ? ਮੰਗਿਆ ਤਾਂ 15। ਨਹੀਂ ਨਹੀਂ, ਲੰਗ ਦਾ ਰੱਸਾ ਬੰਨਿਆ ਵਾ ਸੀ, ਉਹਦੇ ਕਰਕੇ ਪੈਰ ਆਕੜ ਗਏ, ਉੱਥੇ ਹੀ ਲਾਈ ਆ। ਉਹ ਯਾਰ ਅਸੀਂ ਲਵਾਈ ਤਾਂ ਹੈਗੀ ਸੀ, ਕੋਈ ਪਤਾ ਨਹੀਂ, ਦੁੱਧ ਦਿੰਦੀ ਆ ਲੀਟਰ ਦੁੱਧ ਦਾ।
ਉਹਦਾ ਗੱਲ ਹੈ ਬਾਈ ਗਿਆਨੀ, ਇਹਦਾ ਫੰਡਰ ਕਾ ਕੇ ਦਿੰਦੇ ਨੇ ਯਾਰ?
ਲੀਟਰ ਦੁੱਧ। ਮੈਂ ਕੋਈ ਸਾਏ ਨਹੀਂ, ਆਪਾਂ ਕਹਿੰਦੇ ਵੀ ਅਸੀਂ ਗੱਭਣ ਨਾ ਕੋਈ ਆਏ ਆ। ਸੂਈ ਨੂੰ ਹਾਂ ਵਾ, ਸੂਈ ਨੂੰ ਇਹਨੂੰ ਹੋ ਗਏ 15 20 ਦਿਨ ਹੋ ਗਏ ਸੂਈ ਨੂੰ, ਉਹਦਾ ਬੱਚਾ ਮਰ ਗਿਆ ਸੀ।
ਇਹਦਾ ਫੰਡਰ ਕਾ ਕੇ ਦਿੰਦੇ ਨੇ ਯਾਰ?
ਬਸ ਗੱਲ ਸਿੱਧੀ ਆ, ਆਪਾਂ ਤਾਂ ਸਿੱਧੇ ਹੀ ਜਾਣਾ।
ਆਈ ਗੱਲ ਹੋਈ।
ਤੁਰ ਪਾ।
ਅੰਬੀ ਵੀ ਯਾਰ ਯਾਰ।
ਅੰਬ ਕੀ ਲੱਤਾਂ, ਉਹ ਰਸਤੇ ਨੇ ਘੁੱਟ ਕੇ ਬੰਨਤੀ ਲੱਤਾਂ ਦੇ ਆ, ਲੱਤ ਕੱਸ ਕੇ ਬੰਨਤੀ।
ਮਲਦੇ ਮਾੜੀ ਜੀ ਮਲਦੇ ਮੰਨਾਂ ਨੂੰ ਜਾਣ ਦੀ।
ਪਿੱਛੇ ਫੜ ਕੇ ਬੈਠਾ
ਇਹਨੇ ਘੁੱਟ ਕੇ ਰੱਸਾ ਬੰਨਤਾ, ਉਹਦੇ ਨਾਗਵਾਲ ਪਾਤਾ ਲੱਤ ਨੂੰ। ਉਹ ਨਾਗਵਾਲ ਪਾ ਕੇ ਕਦੋਂ ਕਸੀ ਜਾਂਦੀ ਹੈ ਨਾਗਵਾਲ ਨਾਲ, ਜੇ ਐ ਵੀ ਹਿਲਦਾ ਪਸ਼ੂ ਤਾਂ ਵੀ ਉਹ ਰੱਸਾ ਟਾਈਟ, ਮਤਲਬ ਬਲੀ ਆਹ ਰੱਸਾ ਸੀ।
ਬਾਬਾ ਤੂੰ ਮੈਂ ਜਦੋਂ ਮੈंने ਮੇਰੇ ਗੱਲ ਛੱਡ, ਤੂੰ ਹੁਣ ਅੜਨਾ ਯਾਰ।
ਅੱਡਾ ਨਹੀਂ ਮੈਂ ਮੈਂ ਵੀ ਤਿਆਰੀ ਦੇਖਣੀ ਆ, ਗਾਂ ਚੱਕ ਕੇ ਵੀ ਜਾਣੀ ਆ।
ਬਾ ਮੰਨ ਲੈ ਲੈ।
ਮੈਨੂੰ ਪਤਾ ਮੈਂ ਬਾਹਰ
ਉਹ ਮਲੇਰਕੋਟਲੇ ਲੈ ਕੇ ਜਾਣੀ ਆ, ਹੋਰ ਕਿੱਥੇ ਲੈ ਕੇ ਜਾਣਾ? ਘਰ ਤੋਂ ਜਾਂ ਤੂੰ ਕਿਹੜਾ ਭੁੱਲਿਆ ਵਾ? ਨਾ ਤਾਂ ਮੈਂ ਤੈਨੂੰ ਭੁੱਲਿਆ ਵਾ, ਨਾ ਮੈਂ ਉਹਨੂੰ ਭੁੱਲਿਆ ਵਾ। ਕੀ ਹਾਲ ਆ?
ਜਾਂਦੀ ਬੱਕਰੀ ਲੈ ਲਓ ਵਿਚਾਰੇ ਦੀ, ਕਾਹਨੂੰ ਨਹੀਂ ਮੋੜਨਾ।
ਅਸੀਂ ਕਰਕੇ ਨਾਲ।
ਲੈ ਦੇਣਾ ਕਿਸੇ ਨੂੰ ਮੈਂ ਕਿਹਾ ਹੈ।
ਨਹੀਂ, ਟੱਕਾ।
ਧੱਕਾ ਨਹੀਂ।
ਇਮਾਨਦਾਰੀ ਆ।
ਧੱਕਾ ਨਹੀਂ ਮਾਮਾ।
ਮੈਨੂੰ ਕੁਝ ਨਹੀਂ ਬਚਣਾ।
ਬਾਜੇ ਬਚੇ ਨਾ ਬਚੇ।
ਇੱਧਰੋਂ ਫੜ ਨੂੰ ਇੱਧਰ ਫੜਾ ਦੂੰ, ਉੱਧਰੋਂ ਫੜ ਕੇ ਇੱਧਰ ਲੈ ਆਊਂ।
ਬਚੇ ਨਾ ਬਚੇ, ਉਹਦਾ ਕੋਈ ਗੱਲ ਨਹੀਂ। ਇਹਦਾ ਗੱਡੀ ਰੋਜ਼ ਘੁੰਮੀ ਜਾਣੀ, ਅੱਜ ਕਿਹੜਾ ਖੜ ਗਈ ਗੱਡੀ ਪਰ।
ਦੇਖ ਲੈ ਭਾਈ ਜਾ।
ਯਾਰ ਰਹਿਣ ਦੀ ਕਿਸੇ ਨੂੰ।
ਪਾਚੀ ਦਾ ਹੋ ਜਾਵੇ, ਸਾਂਝੀ ਹੋ ਯਾਰ।
ਜਾ ਸੱਚ ਪੱਟੀ ਕਰਾ।
ਉਰੇ ਆ ਹੇਰਾ।
ਜਾ ਭੱਜ, ਤੈਨੂੰ ਕਹਿ ਤੈਨੂੰ ਮੰਨਦਾ।
ਚੁੰਡੀ ਲਾ ਲਾ ਹੁਣ। ਚੁੰਡੀ ਲਾਉਂਦੇ ਹੈ, ਖੜ ਜਾ, ਚੁੰਡੀ ਲਾ ਹੈਗਾ।
ਇਹ ਮੈਂ ਵੀ ਵੇਚਣੀਆਂ ਗਾਂ 5-8 ਮਹੀਨੇ ਨੂੰ ਬੱਚਾ, ਮੈਂ ਕੀ ਕਰਨੀ ਜਾ।
ਕੀ ਕਿੰਨੇ ਦੀ?
9000।
ਨਹੀਂ, ਮੈਂ ਤੈਨੂੰ ਇੱਕ ਹੀ ਗੱਲ ਕਹੀ, ਥੋੜਾ ਘਣਾ ਹੋਰ ਵਾਧਾ।
ਕਿੰਨਾ ਕੁ ਬੋਲਣਾ ਹੁਣ, ਕਿੰਨਾ ਕੁ ਵਧੀਆ ਮੈਂ ਯਾਰ ਫਿਰ ਤੂੰ ਦੇ ਦੇ ਨਾ ਬੱਕਰੀ।
ਬੱਚਾ ਬੱਚੀ ਨੂੰ ਜਾਣਦਾ ਮੈਂ ਇਹਨਾਂ ਦੇ।
ਪਿਓ ਨੂੰ ਵੀ ਜਾਣਦਾ।
ਕੱਦ
ਹਾਂ, ਮੇਰੇ ਪਿਓ ਨੂੰ ਵੀ ਜਾਣਦੇ ਆ, ਸਾਰਿਆਂ ਨੂੰ ਜਾਣਦੇ ਆ ਇਹ। ਸੈਦੋ ਵਾਲੇ ਬਿੱਲੂ ਨੂੰ ਕੀ, ਉਹਨੂੰ ਪੰਮੇ ਨੂੰ ਕੀ, ਸਾਡੇ ਭੈਣ ਚੋ ਸਾਰੇ ਆਪਦੇ ਆ। ਤਾਂ ਸਾਡੀ ਮੁੱਦਕਾਂ ਦੀ ਪੀੜ੍ਹੀਆਂ ਦੀ ਅਸੀਂ ਭੈਣ ਚੋ ਦੇ ਇਹੀ ਕੰਮ ਕਰਦੇ ਹੁੰਦੇ ਆ ਬੱਕਰੀਆਂ ਦਾ।
ਫਿਰ ਦੇ ਦੇ ਬੱਕਰੀ, ਕੋਈ ਨਹੀਂ ਗੱਲ ਯਾਰ। ਕਿੰਨਾ ਕੁ ਫਰਕ ਰਹਿ ਗਿਆ ਹੁਣ ਯਾਰ?
1500 ਰੁਪਏ ਇਹਨੇ ਦੇਖਣਾ ਮੈਂ ਤਾਂ।
ਪਤਾ ਮੈਨੂੰ, ਸਹੀ ਰੇਟ ਤੇ ਲਿਆ ਦੇ, ਕਰ ਦੂੰ, ਵੇਚ ਦੂੰ, ਦੇ ਦੂੰਗਾ।
ਜਿੱਥੇ ਇਹ ਕਹਿੰਦੇ ਯਾਰ ਪਿਓ ਨਹੀਂ ਮੰਨਦਾ ਹੁਣ।
ਸਹੀ ਰੇਟ ਤੇ ਲਿਆ, ਉਹਦੀ ਵੇਚ ਦੂੰ। ਲੈ ਤੇਥੋਂ 1 ਰੁਪਈਆ। ਹਾਂ।
ਯਾਰ ਜਿੱਥੇ ਯਾਰ ਹਰ ਮੁਕਾ ਇਹ ਮੇਰੇ ਮਗਰ
ਕਿਆ ਮੁਕਾ ਦੇ, ਕੀ ਆ ਹੁਣ ਕੀ?
ਕੀ ਕਰੇਗਾ, ਹੈ ਨਹੀਂ ਵਿੱਚ ਕੋਈ।
ਚੱਲ ਮੇਰੀ ਗੱਲ ਸੁਣ ਲੈ ਬਾਈ, ਮੇਰੀ ਗੱਲ ਸੁਣ ਲੈ, 500 ਰੁਪਏ ਹੁਣ ਪਾ ਲੈ, ਬਿਨਾਂ ਤਾਏ ਤੋਂ ਪਤਾ ਸਾਡੀ ਤਾਂ ਮੋੜ ਪਤਾ ਲੈ।
ਮੈਂ ਤੈਨੂੰ ਇੱਕ ਗੱਲ
ਫੜ ਲੈ, ਦੇ ਦੇ, ਦੇ ਦੇ ਹੁਣ।
ਉਹ ਯਾਰ ਮੇਰੀ ਤਾਂ ਸੁਣ ਲਓ, ਮੇਰੀ ਵੀ ਸੁਣ ਲਓ। ਮੈਂ ਤੁਹਾਨੂੰ ਇੱਕ ਹੀ ਗੱਲ ਕਹਿਣਾ, ਬਾਹਲਿਆ ਨਾ ਕਰ। ਮੈਂ ਤੈਨੂੰ 12,000 ਰੁਪਈਆ ਆਖਿਆ, ਆਖਿਆ ਕਿ 2000 ਰੁਪਈਆ ਪਹਿਲਾਂ ਮੈਂ ਸਿੱਧਾ ਹੀ ਘਟ ਗਿਆ, ਪਹਿਲਾਂ 13 ਆਖਿਆ ਸੀ, ਤਾਂ ਹੁਣ ਤੈਨੂੰ 12 ਹੀ ਆਖਿਆ, ਤੂੰ ਬਾਹਲੇ ਤਾਂ ਨਹੀਂ ਆਖਿਆ। ਭੈਣ ਚੋ 12 ਦੇ ਤਾਂ ਬੱਕਰੇ ਵੱਢਣ ਵਾਲੇ ਨੂੰ ਦੇ ਦਈਏ ਕਦੋਂ ਮਰਜ਼ੀ।
ਉਹ ਹੁਣ ਦੇ ਨਾਲ ਬੱਕਰੇ ਨਹੀਂ ਹੈਗੇ।
ਬੱਕਰੇ ਨਹੀਂ, ਇਹ ਫੰਡਰ ਵੀ ਵਿਕਦੇ
ਵੱਢਣਾ ਨੂੰ ਬੱਕਰਾ ਦਾ ਤੂੰ 20,000 ਦਾ ਦੇ ਦੇ ਜਾਂ ਵਜਨ ਹੋਵੇ ਬੱਕਰੇ ਦੇ ਵਿੱਚ ਤੂੰ 12 ਲਾਉਣਾ।
ਦੱਸ ਤਾਂ ਦੋ ਕਿਹਨੂੰ ਮਰਜ਼ੀ ਦੇ ਤੋਲ ਕੇ ਦੇ ਦੇ ਲੈ ਕਿਲੋ 400 ਰੁਪਏ ਕਿਲੋ।
ਉਹਦਾ ਅਸੀਂ ਪਤਾ, ਉਹਦਾ ਮੰਨਦਾ ਵੀ ਨਹੀਂ ਤਾਇਆ ਤਾਂ।
ਰਹਿਣ ਦੇ ਬਾਈ।
ਠੀਕ ਆ ਬਾਈ, ਦੇ ਦੇ।
ਨਹੀਂ, ਘੱਟ ਵਾਲੀ ਵੀਰੇ, ਤੈਨੂੰ ਆਪ ਹੀ ਪਤਾ ਯਾਰ।
ਹੌਲੀ ਆ ਵੀਰੇ।
ਕਿ ਨਹੀਂ, ਮੇਰੀ ਗੱਲ ਸੁਣ, ਤੂੰ ਵੀ ਨਿੱਤ ਬੱਕਰੀਆਂ ਦੇ ਕੰਮ ਕਰਦਾ, ਅਸੀਂ ਆਉਂਦੇ ਹਾਂ ਮਹੀਨੇ ਬਾਅਦ, ਪਤਾ ਸਾਨੂੰ, ਅਸੀਂ YouTube ਕੱਲੀ ਕੱਲੀ ਕੱਢ ਕੇ ਇਹਦੀਆਂ ਵੀਡੀਓ ਦੇਖੀ ਜਾਂਦਾ ਰਹਿੰਦਾ ਮੈਂ।
ਬੱਕਰੀ ਦਾ ਕੱਢ ਕੇ ਦੇਖ ਲੈ ਵੀਰੇ, ਵਜਨ ਦਾ। ਮੇਰੀ ਗੱਲ ਸੁਣ ਲੈ, ਬੱਕਰੀ ਦਾ ਕੱਦ ਕਾਠ
ਤੇ ਰਾਜੂ ਦੀਆਂ ਵੀਡੀਓ ਦੇਖੀ ਜਾਂਦਾ।
ਛੋਟੀ ਹੋਈ ਆ।
ਬੱਕਰੀ ਹੈ ਵੀ ਦੋ ਦੰਦ ਆ।
ਵੀਡੀਓ ਵੇਖ ਕੇ ਲੋਕੀ ਲੱਖ ਲੱਖ ਰੁਪਇਆ ਹਾਂ।
ਦੋ ਦੰਦ ਹੋਵੇ ਤੈਨੂੰ 20,000 ਦੇ ਦੂੰ।
ਜਾ ਦੇਖ ਲੈ।
ਦੇਖ ਤੂੰ ਜਾ ਕੇ, ਮੈਂ ਦੇਖੀ ਜਾ ਵਿੱਚ।
ਕਿਵੇਂ?
ਇਹ ਦੋ ਦੰਦ ਹੋਵੇ 20,000 ਦੇ।
ਦੇਖ ਲੈ ਕਾਇਦਾ ਹੁੰਦਾ।
6 ਦੰਦ ਪੂਰੇ ਹੋ ਗਈ।
ਕਿੰਨੇ ਦੰਦ ਆ?
ਦੇਖ ਲੈ, ਉਰੇ ਲਿਆ, ਉਰੇ ਦਿਖਾ ਸੋਨੀ।
6 ਦੰਦ।
ਨਹੀਂ, ਛੇ ਦੰਦ ਦਾ ਨਹੀਂ।
ਆਪਾਂ ਪਹਿਲੇ ਦੱਸ ਦਿੰਦੇ ਆ ਵੀ ਇੰਨੇ ਉਹ।
6 ਦੰਦ ਆ ਵੀਰੇ।
ਸਿੱਟ ਗਈ ਉਹ ਵੀ ਆ, ਦੰਦ ਵੀ ਸਿੱਟ ਗਈ, 8 ਹੋ ਗਏ ਪੂਰੇ।
ਸਿੱਟ ਗਈ ਉਹ।
ਨਹੀਂ, ਆ ਦੋ ਦੰਦ ਪੂਰੇ।
ਬਾਈ ਆ ਵੀ ਸਿੱਟ ਗਈ ਫਿਰ, ਦੰਦ 8 ਫਿਰ ਪੂਰੇ ਤਾਂ ਹੀ ਹੋਣਗੇ, ਪੂਰੇ ਦੰਦ ਕਰ ਗਈ।
ਪੂਰੇ ਕਰ ਗਈ।
ਉਹ ਵੀਰੇ ਜੀ ਨੂੰ ਮਾਰ।
ਚੱਲ ਠੀਕ ਆ, ਛੇ ਦੰਦ ਹੋ ਗਏ, ਕੋਈ ਚੱਕਰ ਨਹੀਂ ਪਾਉਂਦੀ ਯਾਰ।
ਆਪਣੇ ਕਿਹੜਾ ਤੇਰੇ ਨਾਲ ਕੋਈ।
ਸਹੀ ਸਹੀ ਰੇਟ ਲਾ ਦੇ ਯਾਰ। ਮੇਰੀ ਗੱਲ ਮੇਰੀ ਗੱਲ ਸੁਣ, ਨਾ ਤਾਂ ਉਹਨੂੰ ਵੀ ਘਾਟਾ ਨਹੀਂ ਪੈਂਦਾ।
ਪੂਰਾ ਲਵਾਇਆ ਬਾਈ। ਇਹ ਦੇਖਣਾ ਹੁਣ ਤਾਏ ਨੇ ਛਲਾਰੂ ਇਹਦੇ ਘਰੇ ਆ ਕੇ ਦੇ ਦੂਗੀ ਪਹਿਲਾਂ ਦੱਸੋ। ਦੁੱਧ ਕਿਹੜੀ ਇਹਦਾ ਬੰਨਣੀ ਤੂੰ ਆ, ਕੱਖ ਤੂੰ ਬਣਾ।
ਹੁਣ ਦੱਸ ਯਾਰ ਕਿਵੇਂ ਕਰਨਾ?
ਚੱਲ ਮੈਂ ਇੱਕ ਹੀ ਗੱਲ ਕਹਿਣਾ ਸਦੀਕ।
ਹਟ ਜਾ ਹੁਣ, ਕੀ ਫਰਕ ਹੈ?
9,500 ਮੇਰੇ ਤੋਂ ਧੱਕੇ ਨੇ ਕਹਿੰਦੇ ਮੈਂ
ਮੈਂ ਤਾਂ ਭਾਈ ਦਾ ਪਾਤਾ।
ਸਾਡੇ ਨੂੰ ਪਤਾ ਬਾਈ।
ਇਹਨੇ 500 ਕਹੇ ਤੋਂ ਬਿਨਾਂ ਵੀ ਪਾਤਾ ਮੈਂ ਕਿਹਾ ਚੱਲ ਕੀ ਕਰਾਂ, ਕਹਿ ਦੇ ਸਾਰੇ ਪੈਸੇ ਦੇਣੇ 9,500। ਨਾ ਨਾ ਨਾ, ਜਰਮਾਨ ਦਾ ਪੈਸੇ ਦੇ।
ਚੱਲ ਆਪਾਂ ਕਹਣਾ ਗਾਂ ਨੂੰ ਲੰਘ ਵੀ ਮਾਰਦੀ ਆ।
9,500 ਆ।
ਲਿਆ ਫੜਾ, ਚੱਲ ਲਿਖਾਈ ਕਰਾ ਦੇ ਆ ਪੂਰੇ ਲੈ ਫੜ।
ਨਹੀਂ, ਲਿਖਾਈ ਦੀ ਉਹ ਲਿਖਾਈ ਤਾਂ ਮੈਂ ਕਰਾ ਦੂੰ ਯਾਰ, ਮੈਂ ਕਰਾ ਦੂੰ, ਉਹਦੀ ਵੀ ਕਰਾ ਦੂੰ। ਉਹ ਨਾ ਵੀ ਦਵੇ ਤਾਂ ਵੀ ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਸਹੀ ਤਾਂ ਦਵੇ।
ਅਸੀਂ ਤਾਂ ਸੌਦਾ ਖਰਾਬ ਨਹੀਂ ਕਰਦੇ ਹੈਗੇ।
ਹਾਂ।
ਕੀ ਕਰੇਗਾ ਇਹਨੂੰ?
ਉਹ ਖੜਤਾ ਯਾ ਕਰ, ਰੁਕ ਵੀ ਜਾ।
ਖੜਾ ਹੀ ਆ ਮੈਂ ਕਿਤੇ ਭਾਈ ਦਾ।
ਇੱਕ ਮਿੰਟ ਸਾਰਾ ਸੁਣ ਵੀ ਲਿਆ ਕਰ। ਤੂੰ ਮੱਥਾ ਤੂੰ ਮਰ ਜਾਣਾ ਯਾਰ, ਮੈਂ ਮਰ ਜਾਣਾ। ਇੱਥੇ ਕੋਈ ਹੋਰ ਆ ਗਿਆ, 500 ਪਾ ਕੇ ਲੈ ਜੂ ਆਲਾ। ਲਾਇਆ ਕਰੀ, 10 ਦੀ ਬੱਕਰੀ ਹੋ ਗਈ, ਲਿਖਾਈ ਆਪੇ ਕਰਾਊ ਇਹ।
ਨਹੀਂ ਚਾਚਾ, ਮੈਂ ਦੱਸ
ਬਸ ਹੁਣ ਫੜ ਲੈ।
ਹੁਣ ਤਾਂ ਠੀਕ ਆ।
ਫੜ।
ਦੱਸ ਦੀ ਨਹੀਂ ਦਿੰਦਾ ਮੈਂ, ਮੇਰੀ ਗੱਲ ਸੁਣ, ਮੈਂ 11,000 ਤੋਂ ਘੱਟ।
11 ਦੀ ਦਊਂ।
ਮੈਂ ਰੱਖ ਰੱਖ ਹੁਣ ਯਾਰ।
ਯਾਰ ਨਹੀਂ।
ਉਹ ਬਾਹਰ ਰੱਖ ਲੈ।
ਉਹ ਕਾਹਨੂੰ ਚਾਚਾ ਯਾਰ, ਮੈਨੂੰ ਮਾਰੀ, ਮੈਨੂੰ ਮਾਰੀ ਕਦੋਂ ਜਾਂਦੇ ਹੋ? ਮੈਨੂੰ ਕਾਹਨੂੰ ਮਾਰੀ ਜਾਂਦੇ ਹੋ? ਲਿਖਾਈ ਵੀ ਮੈਂ ਕਰਾਵਾਂ, ਸਭ ਕੁਝ ਮੈਂ ਕਰਾਂ, ਮੈਨੂੰ ਕਾਹਨੂੰ ਮਾਰਦਾ ਤੂੰ?
ਹੁਣ ਕਹਿੰਦਾ ਮੈਂ ਜਿੱਦਾਂ ਮੈਂ ਕਰਾਉਂਗਾ।
ਉਹ ਯਾਰ ਨਹੀਂ ਯਾਰ, ਮੈਂ ਇਹ ਕੰਮ ਨਹੀਂ ਕਰਦਾ। ਮੇਰੀ ਗੱਲ ਸੁਣ, ਮੈਂ 11 ਦੀ ਦੇ ਦੂੰ, 11 ਦੀ ਲੈ ਜਾ, 11 ਦੀ ਲੈ ਜਾ ਚਾਚਾ।
ਆ ਗਿਆ।
11 ਦੀ ਲੈ ਜਾ, ਮੈਂ ਤੈਨੂੰ ਘੱਟ, ਮੈਂ ਵੀ ਘੱਟ ਗਿਆ। ਇਹਨਾਂ ਨੇ ਤਾਂ ਕੁਝ ਵੀ ਨਹੀਂ ਰੁਪਈਏ ਲਾਏ।
2 ਕਿਲੋ ਦੁੱਧ ਹੈ ਚੋਇਆ, ਸਵੇਰੇ ਚੋਇਆ ਹੋਇਆ।
ਲਓ ਵੀ, ਲਾਓ, ਕੀ ਲਾਉਂਦੇ ਹੋ? ਲਾਓ।
ਨਹੀਂ ਹੋਇਆ ਬਾਈ।
ਉਹ ਬੱਕਰਾ ਦੁੱਗਾ ਬਈ ਅਜੇ ਬੱਕਰਾ ਉਹ ਉਹਦਾ ਕਦ ਕੱਢਣਾ ਉਹਨੇ।
ਲਾਓ ਲਾਓ ਪੱਕਾ।
ਆ ਕਦੇ ਇੱਥੇ ਖੜ ਗਿਆ।
ਆਈ ਫਿਰ ਤੈਨੂੰ।
ਇੱਥੇ ਕੋਈ ਪੱਕਾ ਹੋਊ?
ਨਹੀਂ ਨਹੀਂ, ਪੱਕਾ ਲਾ ਦੇ, ਲਾ ਦੇ ਮਾੜਾ ਜਿਹਾ।
ਆ ਮਾਰ
ਹਾਂ ਹਾਂ।
ਕਦੇ ਸਾਈ।
ਲੈ ਬਾਈ, 12,000 ਦੇ। ਹੈਂ, ਰਾਹ ਪਾ ਦੇ ਫਿਰ, ਕਿੱਥੇ ਦੇਣੀ ਯਾਰ?
ਉਹ ਯਾਰ ਲਾਸਟ 18 ਦੇ, 18 ਦੀ ਦਾ ਲਾਸਟ ਹੋ ਗਈ, ਉਹ ਘੱਟ ਨਹੀਂ।
ਕਰ ਸਾਈ ਜੀ।
13,000 ਦੀ ਹੋ ਗਈ।
ਉਹ ਬਾਪ, ਉਹ ਨਹੀਂ ਬਾਬਾ।
ਉਹਨੇ ਗੱਲ ਸੁਣ ਵੀ।
ਫਿਰ ਰਾਹ ਪਾ ਯਾਰ, ਨਹੀਂ ਇੱਕ ਮਿੰਟ।
ਆਪੀ ਦੱਸ।
ਮੇਰੀ ਇੱਕ ਗੱਲ ਸੁਣ ਤੈਨੂੰ।
ਤੈਨੂੰ 100 ਬ੍ਰਾਂਡ ਕਹਿਣਾ, ਗੱਪਣ ਆਏ 100 ਬ੍ਰਾਂਡ ਲਿਖ ਕੇ ਲੈ ਲੈ, ਚਾਹੇ ਮੈਨੂੰ ਐ ਕਰੀ, ਜੇ ਨਾ ਰਹੀ ਮੈਨੂੰ ਫੋਨ ਕਰ ਦੀ, ਨੰਬਰ ਆਈ ਖਾਨੇ ਮੈਨੂੰ, ਜਾਂ ਫੇਰ ਦੇ ਦੀ ਆਪੇ ਉਨੀ ਪੈਸੇ ਮੇਰੇ ਤੋਂ ਪੈਸੇ ਲੈ।
ਇੱਕ ਗੱਲ ਹੋਰ ਸੁਣ ਲੈ, ਇਹ ਗੱਬਣ ਹੋਵੇ, ਫੰਡਰ ਹੋਵੇ ਦਾ ਨਹੀਂ ਹੈਗਾ ਬਸ।
ਤੈਨੂੰ ਲਾਂਭਾ ਕੋਈ ਨਹੀਂ।
ਮੈਂ ਕਹਿੰਦਾ ਵੀਰੇ ਨਹੀਂ ਸੀ ਇੱਥੇ ਮਰਜ਼ੀ
ਆਪਾਂ ਤੇਰੇ ਮਗਾ ਰਹੀ ਵੀ ਗੱਬਣ ਫੰਡਰ ਆ।
ਜਾਂ ਤੇਰੇ ਨਹੀਂ
ਰੱਖੀਆਂ ਹੋਈਆਂ ਨੇ ਮੇਰੇ, ਰੱਖੇ ਨੇ ਕੋਠੇ ਤੇ ਸਾਰੀਆਂ ਬੱਕਰੀਆਂ। ਇਹਨੂੰ ਇੱਕ ਹਾਕ ਮਾਰ ਤੇ ਕੋਈ ਇੱਕ ਹਾਕ ਮਾਰੇ ਤੇ ਆਊਗੀ, ਇੰਨੀ ਸੀਲਾ ਆ ਬੱਕਰੀਆਂ। ਇਹਨੂੰ ਜਿੱਥੇ ਮਰਜ਼ੀ ਲਾ ਉੱਥੇ ਖੜ ਜਾਣਗੀਆਂ, ਉਹ ਚੱਕਰ ਨਹੀਂ ਗਿਆ। ਮੈਂ ਕੋਠੇ ਰੱਖੀਆਂ ਹੋਈਆਂ ਨੇ।
ਉਹ ਯਾਰ ਖੜ ਜਾਂ ਖੜੇ ਨਾ ਖੜੇ ਯਾਰ, ਤੈਨੂੰ ਕਿਹੜੇ ਕਜੇ ਭੱਜੇ ਯਾਰ।
ਠੀਕ ਹੈ ਗੱਲ।
ਉਹ ਵੀ ਵੀਰੇ ਮੈਂ ਲੈ ਕੇ ਆਇਆ 19।
ਜਾਂ ਜਦੋਂ ਤੇਰੀ ਬੇਗੀ ਯਾਰ।
ਗੱਲ ਕਰ, ਕਾਹਨੂੰ ਬੱਚੀ।
ਤੂੰ ਦੱਸ ਯਾਰ।
25 ਦੇ ਆਪ ਹੀ ਦੇਖ, ਮੈਂ ਅੰਕਲ ਕਰਕੇ ਆਪ ਹੀ ਐਨ ਪੂਰਾ ਦੇਖ।
ਥੱਲੇ ਆ ਜਾ, ਥੱਲੇ ਮੋੜ 15 ਤੋਂ।
ਥੱਲੇ ਨਹੀਂ, ਨਹੀਂ, ਉਹ ਥੱਲੇ ਨਹੀਂ ਆਪਾਂ ਨੂੰ ਪੰਡੀ ਵਾਲੇ। ਮੈਂ ਤਾਂ ਅੰਬਾਲੇ ਤੋਂ ਮੋੜ ਕੇ ਲੈ ਕੇ ਆ, ਸੌਣ ਲੱਗੇ ਅੰਬਾਲੇ ਮੰਗਲਵਾਰ ਨੂੰ। ਉਹ ਬੱਕਰੇ ਮੈਨੂੰ 19 ਦਿੰਦੇ, ਮੈਂ 19 ਦਿੱਤਾ ਨਹੀਂ ਬੱਕਰੇ ਦਾ। ਇਹ ਮੈਨੂੰ 14,000 ਮੈਂ ਦੇ ਕੇ ਨਹੀਂ ਆਇਆ। ਮੈਂ ਮੋੜ ਕੇ ਲੈ ਕੇ ਆਇਆ ਅੰਬਾਲੇ, ਸਿਰਫ ਕਿਰਾਇਆ ਪਾ ਕੇ ਅੰਬਾਲੇ ਤੋਂ ਮੋੜ ਕੇ ਲੈ ਕੇ ਆਇਆ। ਮੈਂ ਕਿਹਾ ਨਹੀਂ ਕੋਈ ਵਾਲੀ ਖੜੀ ਨਹੀਂ ਵਾਲੀ।
ਇਹ ਹੁਣ ਦੇਣੀ ਕਿੰਨੇ ਦੀ ਹੈ ਇਹ?
ਮੈਂ ਤੁਹਾਨੂੰ ਲਾਸਟ ਕਿਹਾ ਵੀ 18 ਤੱਕ, ਬਾਕੀ ਤੁਸੀਂ ਦੇਖ ਲਓ।
ਮੈਨੂੰ ਪਤਾ ਤੂੰ ਕਿੱਥੇ ਕਰਨਾ ਝਾਕ, ਮੈਨੂੰ ਪਤਾ ਹੈ। ਹਾਂ।
ਤੇ ਮਾਰ ਮੱਕੜਾ ਕਿਆ ਦੇਖੀ ਜਾਂਦੇ ਕਿਤੇ ਕਰੋੜਾਂ ਦਾ ਸੌਦਾ।
ਆ ਫੜ। ਆ ਫੜੀ ਜਾਂ 14 ਦੀ ਰੱਖਿਆ ਜੀ ਦਿੰਦੇ ਨੇ ਯਾਰ।
ਨਹੀਂ ਅੰਕਲ, ਮੈਂ
ਕਿੰਨੇ ਦੀ ਰਹਿੰਦੀ ਆ?
ਮੇਰਾ ਨਹੀਂ ਕਿੰਨੇ ਦੀ ਹੈ, ਕਿੰਨੇ ਕਹਿੰਦਾ ਤੂੰ?
ਫੜਾਈ ਮਿੱਠੂ।
ਇਹ ਨਹੀਂ, ਖੜ ਜਾ, ਖੜ ਜਾ। 15,000 ਦੀ ਹੋ ਗਈ ਯਾਰ, ਇਹ ਯਾਰ ਹੋ ਗਈ 15,000 ਦੀ, 15 ਦੀ ਹੋ ਗਈ। ਦੋ ਕੰਮ ਕਰੀ ਜਾਣਾ।
ਹੁਣ ਮੋੜਦਾ ਕਿਉਂ ਆ?
ਉਹ ਮਾਰਦਾ।
ਤਾਂ ਸੁਣ, ਤੂੰ ਬੱਕਰੀ ਮੇਰੇ ਤੋਂ ਲੈ ਲੈ, ਚਾਹੇ ਤੂੰ ਮੈਨੂੰ 18 ਦੀ, ਮੇਰੇ ਤੋਂ 19 ਨੂੰ ਲੈ ਲਈ ਜਾਂ ਮਰਜ਼ੀ ਜਾ, ਦੁੱਧ ਪੀ ਕੇ ਮੈਨੂੰ ਫੇਰ ਦੇ ਦੀ। ਬੋਲਾ ਮੈਂ ਨੰਬਰ ਲੈ ਲਈ, ਹੋਰ ਦੱਸ।
ਉਹ ਇਹ ਨਹੀਂ ਕਰਾਇਆ ਇਹਨਾਂ ਨੇ ਇੰਨੇ।
ਮੇਰੇ ਨੂੰ ਦਵਾਉਣਾ ਬੰਦਾ ਗਰੀਬ ਬੰਦਾ ਯਾਰ ਇਹਨੂੰ।
ਮੈਂ ਕਹਿੰਦਾ ਜਿਹਨੇ ਵੀ ਲੈਣੀ।
ਉਹ ਦੇਣੀ ਕਿੰਨੇ ਹੁਣ?
ਮੈਂ ਵੀ 18, ਮੈਂ 25, ਮੈਂ ਕਿਹਾ ਮੰਗੀ ਜਿੰਨੀ ਮਰਜ਼ੀ ਮੰਗੀ ਜਾਵਾਂ, ਮੈਂ ਤੈਨੂੰ 18 ਦੀ।
ਉਹ ਹੱਥ ਕਰ ਯਾਰ।
ਲੈ 15.5 ਦੀ ਹੋ ਗਈ ਬਸ, ਰੱਖ ਲੈ ਹੁੰਦਾ, ਰੱਖ ਲੈ, ਰੱਖ ਲੈ, ਕਾਹਨੂੰ ਮੋੜਨਾ?
ਮੈਂ ਤੈਨੂੰ ਇਹੀ ਗੱਲ ਕਹੀ ਆ।
ਜਾਂ 16 ਦੀ ਹੋ ਗਈ ਯਾਰ, ਰੱਖ ਲੈ ਪਰ ਯਾਰ, ਓਏ 16 ਦੀ ਹੋ ਗਈ ਯਾਰ, ਉਹ ਬਸ ਯਾਰ ਲੈ।
ਪਾਲਾ ਹੁਣ ਤੂੰ ਸਾਈ ਕਾਹਦੇ ਮਰੀ ਜਾਂਦਾ?
ਮੈਂ ਤੈਨੂੰ ਕਹਿੰਦਾ 18 ਤੂੰ ਮੈਨੂੰ ਦੇ ਦੀ ਦੁੱਧ ਪੀ ਕੇ।
ਮੈਂ ਤੇਰੀ ਗੱਲ
ਲੈ ਕੇ
ਯਾਰ ਕੀ ਕਰਾਂ ਹੁਣ ਯਾਰ?
ਨਹੀਂ ਹੁੰਦੇ ਪੈਰੇ ਕਹਿੰਦੀ ਸਰਬੰਧ ਹੁੰਦੇ ਆ, ਖਬਰਾਂ ਕਿੱਧਰ ਨੂੰ ਜਾਂਦੀ
ਉਹ 16 ਦੀ ਹੋ ਗਈ।
ਮੈਂ ਕਹਿਣਾ
ਦਾਣਾ ਪਾਣੀ ਹੁਣ ਤੈਨੂੰ ਘੱਟ ਰੁਪਈਏ ਨਹੀਂ ਲਾਏ ਅਸੀਂ।
ਦੁੱਧ ਚੋ ਕੇ ਮੈਨੂੰ ਸਵੇਰੇ
16 ਦੀ 16 ਦੀ।
ਕੰਮ ਕਰ ਸਾਡਾ ਸੌਦਾ ਹੋਇਆ ਕੋਈ ਹੋਰ ਦੇ
ਅੱਛਾ ਹੁਣ ਤਾਂ ਖੜੇ ਸੀ, ਇੱਕ ਮਿੰਟ, ਅਸੀਂ ਹੁਣ ਤਾਂ ਖੜੇ ਐ।
ਕੋਈ ਨਹੀਂ ਹੈਗਾ।
ਲੈ ਹੁਣ ਬੱਕਰੀ 500 ਬੱਚੇ ਬੱਕਰੀ ਜਾਊਗੀ ਏ।
ਮੈਂ ਕਹਿੰਦਾ ਤੂੰ ਦੁੱਧ ਚੋ ਕੇ ਪੈਸੇ ਦੇ ਦੀ ਮੈਨੂੰ, ਹੋਰ ਦੱਸ।
ਕਿਉਂ ਬਈ ਦੁੱਧ ਲੈ ਜਾਂਦੀ ਐ?
ਚੋ ਕੇ ਪੈਸੇ ਦੇ ਦੀ, ਹੋਰ ਦੁੱਧ ਚੋ ਕੇ ਸਵੇਰੇ ਪੈਸੇ ਤਾਂ ਮੈਨੂੰ ਦੇ ਜਾਂ ਮੈਂ ਤੈਨੂੰ ਆ ਕੇ ਲੈ ਹੋਰ ਦੱਸ ਜੇ ਤੈਨੂੰ।
ਤੂੰ ਕਿੰਨੇ ਕਿੰਨੇ ਕਹਿੰਦਾ ਹੁਣ ਤੂੰ ਯਾਰ?
ਮੈਂ ਤੈਨੂੰ ਆਖਰ 18 ਦੀ ਕਹਿ 25 ਦਾ ਮੈਂ ਆਪ ਹੀ ਕਿਹੜਾ, ਮੈਂ ਕਿਹਾ ਮੰਗੂ ਜਿਹਨੇ ਮਰਜ਼ੀ ਮੰਗੀ ਆ, ਮੈਂ 18 ਤੋਂ ਆਪ ਹੀ ਕਹਿਤਾ।
ਯਾਰ ਇਹ ਵਿਚਾਰਾ ਗਰੀਬ ਬੰਦਾ ਮਾਰੇ ਯਾਰ।
ਮੈਂ ਕਹਿੰਦਾ ਮੈਨੂੰ ਫੇਰ ਮੋੜ ਦੇਵੇ ਦੁੱਧ ਪੀ ਕੇ।
ਇਹ ਖੜਾ ਕਿੱਥੇ ਜਾਊਗਾ ਮੋੜ ਵੇਲੇ ਕਿੱਥੇ ਹੋਊ ਯਾਰ?
ਦੁੱਧ ਪੀ ਕੇ ਸੂਆ ਲੈ ਕੇ ਜਾ, ਮੈਨੂੰ ਫੇਰ ਮੋੜ ਦੇਵੇ।
ਕਿਉਂ ਵੀ ਹੁਣ ਕਿਵੇਂ ਕਰਾਂ?
ਬੱਕਰੀ ਇੰਨੀ ਸੀਲ ਆ, ਇਹ ਮੇਰੇ ਉੱਤੇ ਰੱਖੀਆਂ ਹੋਈਆਂ ਨੇ ਕੋਠੇ ਤੇ।
16.5 ਦੀ ਬੱਕਰੀ ਦੇਣੀ ਹੈ?
ਤੂੰ ਮੇਰੇ ਕੋਠੇ ਰੱਖੇ ਨੇ, ਮੇਰੇ ਸਾਥ ਦੇਖ ਲਾ ਤੂੰ।
ਕੋਠੇ ਨਾਲ ਤਾਂ
ਨਹੀਂ ਨਹੀਂ ਵੀਰੇ, ਬੱਕਰੇ ਸੀ, ਉਹਨੂੰ ਇੱਕ ਹਾਕ ਮਾਰ, ਉਹਦੇ ਉੱਪਰ ਜੀ ਆਉਂਦੀ ਆ।
ਇਹਦਾ ਭੁਗਦੇ ਦਾ ਹੁੰਦਾ ਸੌਦਾ।
ਮੈਂ ਉਹੀ ਬਾਈ, ਮੈਂ ਜਿਹੜਾ ਆਪ ਹੀ ਕਹਿੰਦਾ ਬਾਕੀ ਤੁਹਾਨੂੰ ਵੀ
ਚਲੋ ਗਰੀਬ ਨੂੰ ਛੱਡ ਦੂੰ ਮੈਂ।
ਆਹੋ ਮੈਂ ਸਮਝ ਗਿਆ।
ਉਰੇ ਆ ਪੁੱਤ।
ਦੇ ਦੇ ਫਿਰ ਕਾਹਨੂੰ ਯਾਰ।
ਘੱਟ ਆ ਫੋਨ ਓਏ ਖੁਦ ਕੇ ਇਹ ਮਾਰੇ ਜਾਣਗੇ ਯਾਰ।
ਵੀਰੇ ਦੁੱਗਾ ਬੱਕਰਾ ਵੀ ਉਹਦੇ ਬੱਚਾ ਹੈ, ਕੋਈ ਗੰਦ ਪੱਟ ਦਿਖਦਾ ਹੈ। ਵਜਨ ਤਾਂ ਹੈ ਨਹੀਂ। ਉਹ ਬਣਦਾ ਵੀਰੇ ਹੁਣ ਬੱਕਰੇ ਫਰੀ ਇਹਦਾ ਮੁੰਡਾ ਵੀ ਤਾਂ ਬੱਕਰੀਆਂ ਲਾਉਣ ਵਾਸਤੇ ਲੈ ਗਿਆ ਸੀਗਾ, ਤਾਂ ਹਾਲ ਹੋ ਗਿਆ ਇਹ ਜਦੋਂ ਮੈਂ
ਕੀ ਕਰੀ ਯਾਰ, ਉਹ ਖੜਾ ਵਾ, ਵੀਡੀਓ ਕੀ ਦੇਖਣੀ ਐ?
ਕੋਈ ਪੁਰਾਣੀ ਵੀਡੀਓ ਦੇਖ ਲੈ।
ਉਹ ਵੀਡੀਓ ਕੀ ਦੇਖਣੀ ਐ?
ਜਾ ਜਾ ਹੁਣ ਦੀ ਗੱਲ।
ਇਹ ਹੁਣ ਦੀ ਗੱਲ ਆ, ਵੀਡੀਓ ਮਗਰ ਕਿਵੇਂ ਯਾਰ?
ਤੂੰ ਦੇਖ ਲੈ, ਮੈਂ ਦੱਸਦਾ ਹੁਣ।
ਕਿਉਂ ਵੀ ਇਹ ਕਹਿੰਦਾ ਹੁਣ ਉੱਚਾ ਖੜਾ, ਹੁਣ ਕਿਵੇਂ ਕਰਾਂ ਯਾਰ? ਤੇਰੇ ਰੇਂਜ ਚੋਂ ਬਾਹਰ ਖੜਾ ਯਾਰ। ਆ ਫੜ,
ਮੈਂ 6 ਕਿਲੋ ਲੈ ਕੇ ਕਿਹੜਾ ਟੂਲਾ ਜਾ।
ਆ ਫੜ।
ਨਹੀਂ ਅੰਕਲ।
ਪੈਸੇ ਗਿਣੀ ਮੈਂ ਤੈਨੂੰ ਦੱਸੂ ਫਿਰ ਮੈਂ।
ਲੈ ਲਾ, ਕੁਛ ਨਹੀਂ ਹੁੰਦਾ।
ਪੈਸਾ ਗਣ ਲੈ, ਮੈਂ ਦੱਸੂ ਤੈਨੂੰ। ਇਹ ਪੈਸਾ ਗਣ ਲੈ।
ਕਿੰਨੇ ਲਾ ਦੇ? ਠੀਕ ਆ।
20,000 ਲਾਦਾ ਬਈ।
ਕੱਚੇ ਪੈਸੇ ਲਾਏ।
ਉਹਨਾਂ ਹੱਥ ਲਾ ਦਿਆ ਕਿ ਮਾਂ ਤਾਂ ਤੁਸੀਂ ਲਓ ਯਾਰ।
ਚੱਪੜਾ ਯਾਰ
ਇਹ ਗਿਣੇ ਵੀ ਉਹਨਾਂ ਦਾ ਹੱਥ ਗਿਣੀ ਹਨਾ।
ਹੁੰਦੀ ਆ, ਮੈਂ ਵੀਰੇ ਆਪ ਹੀ ਦੇਣਾ ਮੇਰਾ।
ਕੱਚੇ ਪੈਸੇ ਲਾਏ ਬੜੇ ਭਾਈ।
ਵੀਰ ਫਿਰ ਪੈਸੇ ਦੇਣਾ ਯਾਰ ਗਿਣ ਕੇ ਆਪਣੇ ਬਾਤ ਨੂੰ ਉੱਤੇ ਕਰ ਪਰਚੀ ਪੁਰਚੀ ਕਰਾ ਦੇ ਕੰਮ।
ਆ ਗਣ ਲੈ ਬੱਕਰੀ ਵਾਲੇ।
ਲੈ ਲਾ, ਉਹ ਹੈ ਹੀ
ਉਹ ਯਾਰ ਕਿਉਂ ਧੁੱਪ ਚ ਮਾਰਿਆ ਯਾਰ?
ਹੁੰਦੀ ਆ, ਮੈਂ ਆਪ ਹੀ ਦੇਖਣਾ ਦੇਖ, ਮੈਂ ਆਪ ਹੀ ਉਹ ਮੈਂ ਘੱਟ ਦੀ ਮੈਂ ਆਪ ਹੀ ਕਰਤਾ ਉਹ।
ਉਹ ਫਿਰ ਇਹ ਵੀ ਕਰ ਲੈ ਹੁਣ।
ਇਹਦਾ ਵੀ ਕਰਦੇ।
ਇਹਦਾ ਵੀਰੇ ਮੈਨੂੰ ਅੰਬਾਲੇ ਤੋਂ ਮੈਂ ਨਹੀਂ ਜੀ, ਮੈਂ ਅੰਬਾਲੇ ਤੋਂ ਮੋੜ ਕੇ ਲਗਾ ਤੇਰੇ ਨਾਲ ਮੰਗਲਵਾਰ ਨੂੰ ਇਹਦਾ 19 ਹੁੰਦਾ, ਮੈਂ ਤਾਂ ਵੀ ਦੇ ਕੇ ਆਇਆ।
ਫਿਰ ਮੈਂ 20 ਕਰਤਾ ਹੁਣ।
ਬਾਕੀ ਹੋ ਗਿਆ ਪੱਕੀ ਹੁਣ ਤੂੰ ਕਾ।
ਯਾਰ 100 100 ਲੱਗੂ ਯਾਰ, ਉਹ ਛੋਟ ਤਾਂ ਕਰਨੀ ਪਊ।
ਛੋਟ ਤਾਂ ਕਰਨੀ, ਉਹ ਤਾਂ ਉਹੀ ਪਰਚੀ ਕਰਵਾ ਦੇ।
ਚਲੋ ਕੋਈ ਗੱਲ
ਕਹਿੰਦੇ ਉਹਨੂੰ ਕਹੇ ਮੁੰਡਾ ਪੈਸੇ ਦਊ।
ਆਪੇ ਦਊਗਾ ਬਾਈ, ਕਰਵਾ ਦੇ।
ਪਾਲਾ ਇਹ ਜੇ ਪੈਸੇ ਕੀ ਮਾੜੇ ਨੇ ਯਾਰ ਤੈਨੂੰ ਯਾਰ।
ਤੁਸੀਂ ਖਾਲੀ ਪਰਚੀ ਕਰਾ ਆ ਵੀ ਪੈਸੇ ਬਾਈ ਨੇ 20 ਲਾਤਾ ਬਈ ਮਤਲਬ।
ਇਹ ਹੁਣ 25 ਦੇ ਅੜ ਗਿਆ।
ਅੱਛਾ।
ਉਹ ਕਹਾ ਕਹਿੰਦਾ ਸਾਨੂੰ ਗੁੰਜਾਇਸ਼ ਨਹੀਂ ਹੈਗੀ।
ਉਹ ਗੁਜਾਇਸ਼ ਵੀ ਵੇਚਣਾ ਹੁੰਦਾ।
ਹੋਰ।
ਪਟੇ ਰੱਖਣਾ।
ਉਹ ਮੈਨੂੰ ਪਤਾ ਕਈ ਗੱਲਾਂ ਸਾਵਾਂ ਵੀ ਛੱਡਣਾ ਪੈਂਦਾ।
ਐਂ ਗੱਲ ਆ, ਹੁਣ 20 ਲਾਤਾ ਪੂਰਾ ਯਾਰ।
ਅੱਛਾ, ਲਿਆ ਸਾਈ ਦੇ ਕਿੱਥੇ?
ਫਾਇਦਾ ਪੈਸੇ ਵੱਲ ਗਿਣ ਕੇ ਫੜਾ ਦੇ।
ਚੱਲ ਤੂੰ ਸਾਈ ਉਹਦੇ ਦੇ, 20 ਦਾ ਸੌਦਾ ਮਾੜਾ ਹੁੰਦਾ, ਲੈ ਫੜ ਦੀ। ਮੇਰੀ ਗੱਲ ਤੋਂ ਧਿਆਨ ਨਾਲ ਕਪਾਲਾ ਦੇਖ, ਉਹ ਵੀ ਵਪਾਰੀ ਬੰਦੇ ਆ, ਉਹਨਾਂ ਦੇ ਕਰਮਾਂ 'ਚ ਖਬਰਾਂ 100 ਆ, ਖਰਾ 200 ਆ ਸਾਵਾਂ। ਸਾਢੇ 20 ਦਾ ਬੱਕਰਾ ਹੋ ਗਿਆ।
ਲਾ ਲਾ ਫੜ ਪੈਸੇ ਲੈ।
ਠੀਕ ਆ ਵੀਰੇ, ਠੀਕ ਆ। ਯਕੀਨ ਕਰਦਾ ਮੇਰੀ ਗੱਲ ਯਾਰ, ਤੂੰ ਮੇਰੀ ਤਾਂ ਗੱਲ ਧਿਆਨ ਨਾਲ ਕਰ ਲੈ, ਜਿੰਨੇ ਰੁਪਏ ਉਹ ਬੰਦੇ ਨੇ ਲਾਤੇ ਨਾ ਬੱਕਰੇ ਦੇ ਲਾਊਗਾ ਨਹੀਂ ਕੋਈ, ਮੇਰੀ ਤਸੱਲੀ ਮੰਨ ਲਾ।
ਇਹ ਮਾੜੇ ਲੈ ਜੀ ਬੱਕਰੇ ਨੂੰ ਹੁਣ।
ਤੈਨੂੰ ਇਹਦੇ ਵੀ ਡਬਲ ਮੈਂ ਇੰਨੇ ਦੇ ਦੂਣੇ ਬੱਕਰੇ ਲੈ ਦੂੰਗਾ। ਮੈਂ ਰੋਜ਼ ਹੀ ਮੰਡੀਆਂ 'ਚ ਆ। ਵਧੀਆ ਰੁਪਏ ਲਾਤੇ ਉਹ ਬੰਦੇ ਨੇ, ਰੁਪਏ ਕੱਚੇ ਨਹੀਂ।
ਤੂੰ ਕਿੰਨੇ ਮੰਗਦਾ? ਤੂੰ ਘੱਟ ਵੀ 25 ਤੋਂ ਕੁਛ ਨਾ ਕੁਛ ਟੁੱਟ।
ਕਿਉਂ ਹੰਡੜ ਆਈ ਖੜੀ ਆ?
ਤੂੰ ਦੱਸ ਦੇ, ਮੈਂ ਕਹਿੰਦਾ 25 ਘਾਟਾਂ 24 ਕਰ ਦੇ, ਹੋਰ ਦੱਸ ਹੁਣ ਮੈਂ ਇਹਨਾਂ
ਇੱਕ ਮਿੰਟ ਖੜ ਜਾ ਹੁਣ, ਇੱਕ ਮਿੰਟ ਖੜ। ਉਹ ਖੜ ਤਾਂ ਮਾੜਾ ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਉਹ ਮਾੜਾ ਖੜ ਸੀ, ਬੱਕਰਾ ਬਣਾ ਖੜਾ ਹੈ।
ਜੱਟ ਨੇ 500 ਪਤਾ ਨਹੀਂ ਆਪਣੀ।
ਹੋਰ ਯਾਰ ਕਿਆ ਸੀ ਗੱਲ ਆ ਬਾਈ ਯਾਰ।
ਫੜਾ, ਫੜ, ਮੰਨ ਲਾ।
ਦੇ ਦੇ।
ਗੱਲ ਮੰਨ।
ਆਪਾਂ ਲੈਣਾ ਨਹੀਂ।
ਗੱਲ ਮੰਨ।
ਉਹ ਵੀਰੇ ਕੋਈ ਲੈ ਜਾ ਨਾਲ ਫੇਰ ਵਾਲਾ ਫੇਰ ਲਿਆ ਮੈਂ ਅਗਲੀ ਮੰਡੀ ਤੇ, ਤੂੰ ਆਹ ਦੇਖਦੇ ਜੋੜੀ ਲੈ ਜਾ ਘਰੇ, ਕੋਈ ਚੱਕਰ ਨਹੀਂ ਸਾਲਾ ਉਹ ਕਿਹੜਾ
ਉਹ ਵਿਕ ਜੂਗੀ, ਕੋਈ ਵਿਕੂ।
ਕੋਈ ਗੱਲ ਨਹੀਂ ਵੀਰੇ, ਆਪਾਂ ਫੇਰ ਲਿਆ ਵਾਲੀ ਅਗਲੀ ਮੰਡੀ 'ਚ। ਮੈਂ ਤਾਂ ਵੀਰੇ ਗੱਡੀ ਲੈ ਕੇ ਆਇਆ ਸੀ ਧੂਰੀ, ਮੈਂ ਹੋਰ ਰਸੀ ਰਾਜੂ ਦੀ ਵੀਡੀਓ ਦੇਖ ਕੇ ਦੁਬਾਰਾ ਤੇ
ਉਹ ਨਹੀਂ ਲਾ।
ਉਹ ਪਾਣਾ ਹੀ ਨਹੀਂ
ਉਹ ਨਾ।
ਮੈਂ ਦੇਖਣਾ।
ਲੱਭ ਉਹ ਉੱਤੇ ਦੀ ਹੋ ਕੇ ਲੈ ਰਿਹਾ ਤਾਂ 1000 ਮੈਂ ਤਾਂ ਪਾਇਆ ਵੀਰੇ। ਪਤਾ ਗੱਲ ਕਿਆ, ਤੇਰੇ ਨਾਲ ਅਸੀਂ ਪਹਿਲਾਂ ਤੈਨੂੰ ਡਾਇਰੈਕਟ 20 ਦਾ ਕਿਹਾ ਵਾ, ਆ 1000 ਤੈਨੂੰ ਹੋ ਗਿਆ।
ਚੱਲ ਠੀਕ ਆ, ਦੇ ਦੇ, ਮੰਨ ਲਾ, ਦੇ ਦੇ, ਫੜਾ ਦੇ, ਉਹ ਫੜਾ ਦੇ, ਉਹ ਫੜਾ ਦੇ।
ਹੋ ਗਿਆ, ਵਧੀਆ ਹੋ ਗਿਆ। ਮੈਂ ਤਾਂ
ਉਹ ਐ ਗੱਲ।
ਤੇਰਾ ਨਾਮ ਕਿਆ ਵੀਰੇ?
ਮੈਂ ਤਰਸੇਮ ਆ,
ਉਹ ਦੇ ਦੇ।
ਮੈਂ ਵੀ ਤੇਰੇ ਵਰਗਾ ਹੀ ਆ, ਉਹ ਦੇਖਾ ਆਪਣੇ ਕੋਲ ਵੀ ਮੰਨ ਲਾ।
500 ਪਾ ਦੇ। 500, 500 ਪਾ ਦੇ।
ਉਹ ਨਹੀਂ ਪੈਂਦਾ ਯਾਰ, ਮੈਂ ਉਹਦੇ ਬਾਅਦ ਛੱਡਿਆ।
ਮੈਂ ਕਹਿੰਦਾ ਵੀਰੇ
ਉਹ ਸਾਡੇ ਵੀ ਛੱਡ ਕੇ ਇੱਥੇ ਕਰਿਆ, 500 ਪਾਇਆ, 100 ਨਹੀਂ ਪਾਇਆ।
ਉਹ ਵੀਰੇ
ਮੈਂ ਛੱਡ ਕੇ ਜਾਊਗਾ ਵੀਰੇ ਜਾਂ
ਉਹ ਵੀਰੇ ਛੋਟ ਵੀ ਨਹੀਂ ਕਰਾਈ ਤੇ ਛੱਡ ਕੋਈ ਛੋਟ ਨਹੀਂ।
ਦੇ। ਉਹ ਲੈ ਜਾ ਇਹਨੂੰ।
ਛੋਟ ਨਹੀਂ।
ਉਹ ਲੈ ਜਾ ਇਹਨੂੰ।
ਵੀਰੇ ਮੰਨੀ ਦੀ ਹੁੰਦੀ।
ਦੇਖ ਲੈ ਲਾਸਟ ਤੇ ਆ।
ਉਹ ਮੈਂ ਵੀਰੇ ਹੁੰਦਾ ਤੈਨੂੰ
ਛੋਟ ਨਹੀਂ ਕਰਵਾ ਰਿਹਾ ਵੀਰੇ।
ਹੁਣ ਤੈਨੂੰ ਪਾਉਣੇ ਪੈਣਗੇ ਬਾਈ।
ਭਾਈ ਉਹਨੇ ਨਹੀਂ ਪਹਿਲਾਂ ਦੱਸਤਾ ਮੈਂ ਆਪਣਾ ਪਾਣੀ ਨਹੀਂ ਉਹਦੇ ਬਾਅਦ।
ਥੋੜ੍ਹਾ ਹੀ ਹੈ।
ਰਹਿਣ ਦੇ ਫਿਰ ਯਾਰ।
ਨਹੀਂ ਵੀਰੇ, ਆਪਣੇ ਦਿਲ ਨਾਲ।
ਲਿਖ ਲਿਖ ਹਰ ਮੈਂ ਲਿਖ ਲਿਖ ਆਪ ਹੀ ਸਾਰਾ ਕਰੂੰਗਾ ਮੈਂ।
ਮੈਂ ਤਾਂ ਲਊਂਗਾ ਆਪਦਾ।
ਨਾ ਲਿਖਾਈ ਤੇਰੀ ਉਹਦੀ ਲਿਖਾਈ ਉਹਦੀ।
ਹਾਂਜੀ ਹਾਂਜੀ, ਲਿਖਾਈ ਹੋਊਗੀ। ਦੇ ਪੈਸੇ ਓਏ।
ਉਹ 100 ਰੁਪਏ।
ਉਹ ਦੇ ਪੈਸੇ, ਲੈ ਫੜਾ।
100 ਦੀ ਕੋਈ ਕਰਾਉਣੀ ਆ ਤੇ।
ਦੇ ਪੈਸੇ, ਮੰਨ ਲਾ ਪੁੱਤ ਮੇਰੀ ਗੱਲ ਯਾਰ।
ਦੇ ਦੇ ਓਏ।
ਇਹ ਬਸ ਲੜਨਾ ਕੋਈ ਕਿਸੇ ਨਾਲ ਯਾਰ।
ਨਾ ਦੇ ਦੂੰਗਾ।
ਤੇ ਫੜਾ।
ਲਿਖਾਈ ਮੈਂ ਆਪਦੀ ਆਪ ਕਰਾਉ।
ਆਪ ਲਿਖਾਈ ਆਪ ਕਰਾਊ ਉਹ। ਇੱਥੇ ਨਹੀਂ ਪਤਾ ਕਿਸੇ ਡਾਂਗ ਚੱਲ ਯਾਰ ਤੇਰੇ ਬੱਕਰੇ ਪਿੱਛੇ ਯਾਰ।
ਉਹੀ ਤਾਂ ਗੱਲ ਆ, ਮੁੜ ਕੇ
ਉਹ ਪਤਾ ਕੀ ਆ, ਸਾਨੇ ਵੀਰੇ ਮੰਡੀ ਚਲਾਉਣੀ ਆ, ਰੌਲਾ ਨਹੀਂ ਪਵਾਉਣਾ।
ਮੁੜ ਕੇ ਨੇ, ਮੁੜ ਕੇ ਨੇ।
ਬੱਕਰੇ ਦੀ ਗੱਲ ਨਹੀਂ, 1500 ਦੀ ਕਈ ਵਾਰੀ ਜੇਬ ਚੋਂ ਦਿੰਨੇ ਆ ਅਸੀਂ।
ਬਰਾਬਰ ਕੱਢ ਲੈ, ਕਿਸੇ ਗਾਲ ਕੱਢ ਤੇ ਛਾਪਾ ਛੱਡਦੀ ਯਾਰ।
ਇਕੱਠੀ ਗਿਣ ਕੇ ਦੇ ਦੇ।
ਹੈਂ?
56 Nott ਦੇ ਦੇ।
ਉਹੀ ਤਾਂ ਗੱਲ ਆ, ਗਰਮੀ ਬਾਹਲੀ ਯਾਰ। ਤੂੰ ਪੂਰਾ ਗਿਣ ਕੇ ਦੇ ਦੇ ਸਰਪੰਚ।
ਕੀ ਯਾਰ, ਚੱਲ ਘੱਟ ਵੱਧ ਯਾਰ ਕੀ।
46 Nott ਦੇਣੇ ਆ, 56।
ਉਹ ਪੰਜ ਪਹਿਲਾਂ ਗਿਆ ਨਾ।
ਮੈਂ ਉਹ ਵਾਪਸ ਆ ਗਿਆ।
ਉਹ ਵੀ ਦੇ ਦੂਗਾ ਗਿਣ ਕੇ 56 ਤੋਂ ਕੀ 1000 1000 ਕਰਕੇ ਦਊ।
ਉੱਪਰੋਂ ਨਿਬੜਨ ਦੇ ਕੰਮ ਯਾਰ, ਕਿਸੇ ਦਾ ਕੰਮ ਮਾੜੀ ਹੁੰਦਾ ਯਾਰ।
ਸਹੀ ਹੈ ਗੱਲ।
ਚੱਲ ਤੇਰੇ ਚੰਗੇ ਹੈ ਪੈਸੇ ਲੱਗਣ ਯਾਰ।
ਚੱਲ ਚੱਲੀਏ।
ਤੇਰਾ 19,000 ਰੁਪਏ ਲੱਗਦੇ ਤੈਨੂੰ ਮਾਲੇ ਨਾਲੇ ਮਾਲਾ ਬੇਗੱਡ ਨੂੰ ਮਾਲਾ ਦੇ ਕੇ ਆਏਗਾ।
ਮੈਂ ਵੀਰੇ ਮੋੜ ਕੇ ਵੀ ਲੈ ਕੇ ਆਇਆ ਉੱਥੋਂ, ਮੈਂ ਦੇਖੀ ਨਹੀਂ, ਐਵੇਂ ਹੀ ਮੋੜ ਕੇ ਲੈ ਕਿਰਾਇਆ ਪਿਆ, ਮੈਂ ਐਵੇਂ ਮੋੜ ਕੇ।
ਚਲੋ ਜਵਾਕ ਜੀਤ ਦੇ ਪਾਲ ਲੂ ਯਾਰ, ਕੋਈ ਨਹੀਂ ਯਾਰ।
ਇਹ ਤਾਂ ਵੀਰੇ ਮੈਂ ਬੱਕਰੀਆਂ ਲੈ ਗਿਆ, ਬੱਕਰੀਆਂ ਦਾ ਤਾਂ ਇਹ ਹਾਲ ਹੋ ਗਿਆ।
ਦੋ ਤਿੰਨ ਪੈ ਗਿਆ ਹੁਣ ਤਾਂ। ਹੁਣ ਕਿੱਥੇ ਫਿਰਦਾ, ਹੁਣ ਤਾਂ 23 ਹੋ ਗਿਆ।
ਚੱਲ ਕੋਈ ਨਹੀਂ।
ਯਾਰ ਕੋਈ ਨਹੀਂ, ਕੋਈ ਨਹੀਂ ਯਾਰ, ਹਟ ਜਾ। ਤੈਨੂੰ ਹਜੇ ਇਹ ਜੋ ਘੱਟ ਯਾਰ ਬੱਕੇ ਲੱਗ ਗਈਆਂ, ਕੋਈ ਘਾਟਾ ਨਹੀਂ ਹੈਗਾ ਯਾਰ, ਕਲੇਸ਼ ਨਾ ਹੋਵੇ ਯਾਰ।
ਕੋਈ ਗੱਲ ਨਹੀਂ।
ਕੋਈ ਨਜ਼ਾਰੇ ਵੀ ਦੇ ਦੂਗਾ ਹੁਣ ਸਾਡੇ ਕੋਲ।
ਜਦੋਂ ਆਪਦੇ ਬੱਕਰੇ ਬਣਾ ਆਪਦੇ ਪੈਸੇ ਆਉਣ ਲੱਗ ਪਈ।